ਸੋ ਇਸ ਡੇਰਾ ਮੁਖੀ ਵੱਲੋਂ ਏਡੇ ਵੱਡੇ ਪੱਧਰ ਦੇ ਉੱਤੇ ਦਰਿਆਵੀ ਜ਼ਮੀਨਾਂ ਜਿਹੜੀਆਂ ਨੇ ਉਹਨਾਂ ਨੂੰ ਹੜੱਪਣਾ, ਦਰਿਆ ਦੇ ਅੰਤਰ ਕਾਨੂੰਨ ਜਿਹੜੇ ਦਰਿਆ ਅੰਤਰਰਾਸ਼ਟਰੀ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਦਰਿਆ ਦੇ ਵਹਾਅ ਬਦਲਣੇ ਤੇ ਇਹ ਜ਼ਬਰਦਸਤੀ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨੇ, ਮਰਿਆਂ ਬੰਦਿਆਂ ਦੀਆਂ ਰਜਿਸਟਰੀਆਂ ਕਰਾਉਣੀਆਂ, ਪੰਚਾਇਤੀ ਜ਼ਮੀਨਾਂ ਦੀਆਂ ਰਜਿਸਟਰੀਆਂ ਕਰਾਉਣੀਆਂ ਤੇ ਇਸ ਤਰ੍ਹਾਂ ਜਿਹੜਾ ਉਹ ਲੋਕਾਂ ਦੇ ਜ਼ਮੀਨਾਂ ਤੇ ਕਬਜ਼ੇ ਕਰਨ ਵਾਲੇ ਦੇ ਡੇਰੇ ਦੇ ਉੱਤੇ ਐਮਐਲਏ ਮੰਤਰੀ ਤਾਂ ਕੋਈ ਖਾਸ ਗੱਲ ਨਹੀਂ ਹੈਗੀ, ਉਹਨਾਂ ਦੇ ਉੱਤੇ ਜਿਹੜੀ ਆ ਪੈਪ ਰੱਖ ਕੇ ਤੇ ਲੈ ਜਾਂਦੇ ਨੇ।
ਹਾਂ,
ਉਹ ਪੈਪ ਨੂੰ ਜਿਹੜਾ ਉਹਦੇ ਉੱਤੇ ਜਿਹੜਾ ਪੈਪ ਰੱਖੀ ਆ ਤੇ ਪੈਪ ਢਿੱਲ ਵਾਲੇ ਪਾਸੇ ਥੱਲੇ ਰੇਤੇ 'ਚ ਰੱਖੀ ਜਾਂਦੀ ਆ। ਉਹ ਵਰਮਾ ਜਿਹੜਾ ਰੇਤਾ ਖਿੱਚਦਾ ਹੈ ਡੇਰੇ ਵਾਲੇ ਪਾਸੇ ਆ ਰਹੀ ਆ, ਉੱਤੋਂ ਮਿੱਟੀ ਦੀਆਂ ਢਿੱਗਾਂ ਡਿੱਗਦੀਆਂ ਨੇ ਤੇ ਉਹ ਮਿੱਟੀ ਦੀਆਂ ਢਿੱਗਾਂ ਖੁਰ ਕੇ ਤੇ ਫਿਰ ਬਿਆਸ ਪੁਲ ਤੋਂ ਅਗਲੇ ਪਾਸੇ ਜਾ ਕੇ ਤੇ ਦਰਿਆ ਦੇ ਵਿੱਚ ਜੰਮ ਰਹੀਆਂ ਨੇ। ਹੁਣ ਜੇ ਰਾਸ਼ਟਰਪਤੀ ਵੀ ਇੱਥੇ ਆਉਂਦਾ ਤੇ ਅਫਸਰਾਂ ਦੇ ਤੇ ਪੱਲੇ ਪਹਿਲਾਂ ਹੀ ਕੱਖ ਨਹੀਂ, ਉਹ ਹਾਈ ਕੋਰਟ ਦੇ ਹੁਕਮਾਂ ਨੂੰ ਟਿੱਚ ਜਾਂਦੇ ਨੇ। ਤੇ ਜੇ ਇੱਥੇ ਰਾਸ਼ਟਰਪਤੀ ਵੀ ਆ ਗਿਆ ਤੇ ਫਿਰ ਜਿਹੜਾ ਲੋਕਾਂ ਦਾ ਹੌਸਲਾ, ਜਿਹੜੇ ਇਹਨਾਂ ਦੇ ਖਿਲਾਫ ਬੋਲਣਾ ਚਾਹੁੰਦੇ ਨੇ, ਉਹ ਇਸ ਕਰਕੇ ਨਹੀਂ ਬੋਲਦੇ ਵੀ ਸਾਡੀ ਸੁਣਵਾਈ ਨਹੀਂ ਕਿਤੇ ਹੋ ਰਹੀ, ਕਿਉਂਕਿ ਹਾਈ ਕੋਰਟ ਦੇ ਆਰਡਰਾਂ ਦੀ ਕੋਈ ਪਰਵਾਹ ਨਹੀਂ ਕੀਤੀ ਜਾਈ ਜਾ ਰਹੀ, ਕੰਟੈਂਪਟ ਪਾਈ ਆ ਉਹਦੀ ਕੋਈ ਪਰਵਾਹ ਨਹੀਂ ਕੀਤੀ ਜਾ ਰਹੀ। ਮੈਂ ਮਗਰਮੱਛ ਕਹੂੰਗਾ ਇਹਨੂੰ, ਤੇ ਇਹੋ ਜਿਹੇ ਮਗਰਮੱਛ ਅਖੌਤੀ ਧਾਰਮਿਕ ਡੇਰੇ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਹੜੱਪਣ ਵਾਲੇ ਨੇ, ਉਹਨਾਂ ਦੇ ਡੇਰਿਆਂ ਦੇ ਉੱਤੇ ਜੇ ਰਾਸ਼ਟਰਪਤੀ ਆਵੇਗਾ ਤੇ ਫਿਰ ਇਹ ਤੋਂ ਵੱਡੀ ਦੁੱਖ ਦੀ ਗੱਲ ਨਹੀਂ ਹੋ ਸਕਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad ਟੀਵੀ। ਅੱਜ ਗੱਲ ਕਰਾਂਗੇ ਜੋ ਪੰਜਾਬ ਦੇ ਵਿੱਚ ਹੜ੍ਹ ਆਏ ਵੱਡੇ ਪੱਧਰ ਦੇ ਉੱਤੇ, ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਪਸ਼ਟ ਹੋ ਚੁੱਕੀਆਂ ਨੇ ਕਿ ਹੜ੍ਹ ਆਉਣ ਦੇ ਜਿਹੜੇ ਕਾਰਨ ਸੀ ਉਹ ਜਿਹੜੇ ਡੈਮਾਂ ਦੇ ਉੱਤੇ ਪਾਣੀ ਰੋਕ ਕੇ ਪਾਣੀ ਇੱਕਦਮ ਖੋਲ੍ਹਿਆ ਗਿਆ। ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ ਦੇਖਣ ਨੂੰ ਮਿਲੀਆਂ। ਉਹਦੇ ਪਿੱਛੇ ਹੋਰ ਵੀ ਕਈ ਕਾਰਨ ਨੇ, ਜਿਵੇਂ ਮੇਰੇ ਨਾਲ ਸਰਦਾਰ ਬਲਦੇਵ ਸਿੰਘ ਸਿਰਸਾ ਜੁੜੇ ਹੋਏ ਨੇ। ਇਹਨਾਂ ਵੱਲੋਂ ਵੀ ਸਮੇਂ-ਸਮੇਂ ਤੇ ਜਿਹੜੀ ਆਵਾਜ਼ ਉਠਾਈ ਜਾਂਦੀ ਰਹੀ ਕਿ ਜਿਹੜਾ ਦਰਿਆਵਾਂ ਦਾ ਕੁਦਰਤੀ ਬਹਾਅ ਆ, ਖਾਸ ਕਰਕੇ ਜਿਹੜਾ ਡੇਰਾ ਬਿਆਸ ਆ, ਉਹਦੇ ਵੱਲੋਂ ਬਿਆਸ ਦਰਿਆ ਦਾ ਜਿਹੜਾ ਕੁਦਰਤੀ ਬਹਾਅ ਨੂੰ ਚੇਂਜ ਕਰਕੇ ਚਾਰ ਕਿਲੋਮੀਟਰ ਦੂਸਰੇ ਪਾਸੇ ਨੂੰ ਧੱਕ ਦਿੱਤਾ, ਜਿਹਦੇ ਕਾਰਨ ਜਿਹੜਾ ਬਿਆਸ ਦਰਿਆ ਦੇ ਵਿੱਚ ਵੱਡਾ ਵਲ ਪੈ ਗਿਆ ਤੇ ਉਹ ਵੀ ਹੜ੍ਹਾਂ ਦਾ ਜਿਹੜਾ ਮੁੱਖ ਕਾਰਨ ਬਣ ਰਿਹਾ ਹੈ। ਤੇ ਹੋਰ ਉਸ ਤੋਂ ਇਲਾਵਾ ਜਿਹੜਾ ਬੀਐਸਐਫ ਵੱਲੋਂ ਜਿਹੜਾ ਰਾਵੀ ਦਰਿਆ ਦੇ ਵਿੱਚ ਵੱਡੀ ਦੀਵਾਰ ਕੀਤੀ ਗਈ ਤੇ ਉਹਦਾ ਜਿਹੜਾ ਕਾਫੀ ਜਿਹੜਾ ਤਿੰਨ ਚੌਥਾਈ ਜਿਹੜਾ ਭਾਗ ਆ ਦੀਵਾਰ ਨਾਲ ਰੋਕ ਦਿੱਤਾ ਗਿਆ, ਉਹਦੇ ਕਾਰਨ ਵੀ ਜਿਹੜਾ ਪਾਣੀ ਬਲੌਕ ਹੋ ਗਿਆ ਤੇ ਪਾਣੀ ਨੇ ਪਿੱਛੇ ਜਿਹੜੀ ਆ ਰੁਕਣ ਦੇ ਕਾਰਨ ਵੱਡੀ ਤਬਾਹੀ ਮਚਾਈ ਹੈ। ਸੋ ਇਹਨਾਂ ਮਸਲਿਆਂ ਦੇ ਉੱਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰਦਾਰ ਬਲਦੇਵ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਚੈਨਲ ਦਾ ਤੇ ਸਮੂਹ ਸਰੋਤਿਆਂ ਦਾ ਜੀ।
ਜੀ ਸਰਦਾਰ ਸਾਹਿਬ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੋ ਬਿਆਸ ਦਰਿਆ ਵੱਲੋਂ ਜਿਹੜਾ ਤੁਸੀਂ ਸਮੇਂ-ਸਮੇਂ ਤੇ ਆਵਾਜ਼ ਉਠਾਉਂਦੇ ਰਹੇ ਹੋ, ਹਾਈ ਕੋਰਟ ਤੱਕ ਵੀ ਮਸਲਾ ਗਿਆ ਹੋਇਆ ਕਿ ਜਿਹੜਾ ਬਿਆਸ ਦਰਿਆ ਦਾ ਕੁਦਰਤੀ ਵਹਾਅ ਹੈ ਉਹ ਡੇਰਾ ਬਿਆਸ ਵੱਲੋਂ ਜਿਹੜਾ ਹੈ ਉਹ ਇੱਕ ਪਾਸੇ ਭਰਤ ਪਾ ਪਾ ਕੇ ਉਹਦਾ ਦੂਜੇ ਪਾਸੇ ਨੂੰ ਜਿਹੜਾ ਕੁਦਰਤੀ ਵਹਾਅ ਚੇਂਜ ਕੀਤਾ ਗਿਆ ਹੈ। ਤੁਸੀਂ ਇਸ ਆਵਾਜ਼ ਨੂੰ ਵੱਡੇ ਪੱਧਰ ਦੇ ਉੱਤੇ ਚੁੱਕਿਆ ਤੇ ਹੁਣ ਜਿਹੜੇ ਹੜ੍ਹ ਆਏ ਨੇ, ਹੜ੍ਹਾਂ ਦਾ ਕਾਰਨ ਜਿਹੜਾ ਉਹ ਬਣਿਆ, ਜਿਹੜਾ ਬਲ ਪੈ ਗਿਆ ਦਰਿਆ ਦੇ ਵਿੱਚ, ਉਹਦੇ ਕੁਦਰਤੀ ਵਹਾਅ ਦੇ ਵਿੱਚ ਵੱਡੀ ਰੁਕਾਵਟ ਪੈਦਾ ਹੋ ਗਈ ਹੈ। ਤੇ ਨਾਲ ਹੀ ਜਿਹੜਾ ਇੱਕ ਹੋਰ ਖਬਰ ਸੁਣਨ ਨੂੰ ਮਿਲ ਰਹੀ ਹੈ ਕਿ ਜਿਹੜੇ ਸਮੇਂ-ਸਮੇਂ ਤੇ ਜਦੋਂ ਹੜ੍ਹ ਦਾ ਹੁਣ ਪਾਣੀ ਨਿਕਲ ਚੁੱਕਿਆ, ਸਮੇਂ-ਸਮੇਂ ਦੇ ਉੱਤੇ ਜਿਹੜੇ ਆ ਕੇਂਦਰੀ ਵਜ਼ਾਰਤ ਦੇ ਜਿਹੜੇ ਆ ਮਿਨਿਸਟਰ ਹੈ ਉਹ ਵੀ ਪਹੁੰਚ ਕਰ ਰਹੇ ਆ, ਇੱਥੇ ਦੌਰੇ ਕਰ ਰਹੇ ਆ ਪੰਜਾਬ ਦੇ ਹੜ੍ਹਾਂ ਦੇ ਵਿੱਚ। ਪਿਛਲੇ ਸਮੇਂ ਦੇ ਦੌਰਾਨ ਪ੍ਰਧਾਨ ਮੰਤਰੀ ਜਿਹੜੇ ਆ ਨਰਿੰਦਰ ਮੋਦੀ ਉਹ ਵੀ ਪਹੁੰਚੇ, ਰਾਹੁਲ ਗਾਂਧੀ ਪਹੁੰਚੇ, ਹੋਰ ਜਿਹੜੀਆਂ ਮਿਨਿਸਟਰੀਆਂ ਵੀ ਪਹੁੰਚੀਆਂ। ਤੇ ਹੁਣ ਪਤਾ ਲੱਗਿਆ ਕਿ ਜਿਹੜੇ ਭਾਰਤ ਦੇ ਰਾਸ਼ਟਰਪਤੀ ਸ਼੍ਰੀਮਤੀ ਦ੍ਰੋਪਦੀ ਮੁਰਮੂ ਜੀ ਉਹ ਵੀ ਆ ਰਹੇ ਆ, ਪਰ ਉਹ ਸਿੱਧਾ ਬਿਆਸ ਜਿਹੜਾ ਡੇਰਾ ਉੱਥੇ ਪਹੁੰਚ ਰਹੇ ਆ, ਸੁਣਨ ਚ ਗੱਲਾਂ ਆ ਰਹੀਆਂ ਨੇ। ਖਬਰ ਵੀ ਲੱਗੀ ਸੀ ਇਹ, ਪਰ ਹਜੇ ਉਹਨਾਂ ਦਾ ਜਿਹੜਾ ਟਾਈਮ ਟੇਬਲ ਤੈਅ ਹੋਇਆ ਨਹੀਂ ਹੋਇਆ ਇਹ ਹਜੇ ਕੁਝ ਕਲੀਅਰ ਨਹੀਂ ਹੈ। ਜੇਕਰ ਉਹ ਆ ਰਹੇ ਆ ਪੰਜਾਬ ਦੇ ਦੌਰੇ ਦੇ ਉੱਤੇ, ਇੱਕ ਪਾਸੇ ਤੁਸੀਂ ਜਿਹੜਾ ਬਿਆਸ ਦਰਿਆ ਦਾ ਡੇਰਾ ਬਿਆਸ ਵੱਲੋਂ ਜਿਹੜਾ ਵਹਾਅ ਨੂੰ ਚੇਂਜ ਕਰਨ ਦੀ ਜਿਹੜੀ ਗੱਲ ਚੁੱਕੀ ਹੋਈ ਹੈ, ਇਹਨਾਂ ਦੋਵਾਂ ਚੀਜ਼ਾਂ ਨੂੰ ਜੋੜ ਕੇ ਕਿਵੇਂ ਦੇਖ ਰਹੇ ਹੋ ਤੁਸੀਂ?
ਜੀ
ਜੀ
ਦੇਖੋ ਜੀ, ਗੱਲ ਇਹ ਆ ਕਿ ਪਹਿਲਾਂ ਮੈਂ ਡੇਰਾ ਬਿਆਸ ਦੀ ਗੱਲ ਹੀ ਕਰ ਰਹਾ ਕਿ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਇਹ ਇਸ ਸੋਚ ਦੇ ਮਾਲਕ ਨੇ ਤੇ ਇਹਨਾਂ ਨੇ ਲੋਕਾਂ ਦੇ ਨਾਲ ਕਿਸ ਤਰ੍ਹਾਂ ਧਰੋਹ ਕਮਾਇਆ ਹੈ, ਆਪਣੇ ਆਪ ਨੂੰ ਇਹ ਧਾਰਮਿਕ ਮੁਖੀ ਕਹਾਉਂਦਾ ਔਰ ਇਹ ਡੇਰਾ ਜਿਹੜਾ ਹੈ ਇਹ ਮੰਨਿਆ ਜਾਂਦਾ ਹੈ ਕਿ ਇਹ ਧਾਰਮਿਕ ਡੇਰਾ ਹੈ ਤੇ ਇਹ ਕਿਸੇ ਰਾਜਨੀਤੀ ਵਿੱਚ ਹਿੱਸਾ ਨਹੀਂ ਲੈਂਦਾ। ਇਹ ਵੀ ਇਹਦੀ ਬੜੀ ਚਰਚਾ।
ਹੂੰ
ਲੇਕਿਨ ਅਸਲੀਅਤ ਕੀ ਆ ਇਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਡੇਰਾ ਬਿਆਸ ਜਿਹੜਾ ਹੈ ਇਹ ਪਹਿਲਾਂ ਇੱਥੇ ਇਹਨਾਂ ਦੇ ਨਾਂ ਤੇ ਹੁਣ ਡੇਰਾ ਬਾਬਾ ਜੈਮਲ ਸਿੰਘ ਦੇ ਨਾਂ ਦਾ ਪਿੰਡ ਬਣਿਆ। ਉੱਨੀ ਸੌ ਪਚਾਸੀ ਦੇ ਵਿੱਚ, ਪਚਾਸੀ ਤੋਂ ਪਹਿਲਾਂ ਜਿਹੜਾ ਇੱਥੇ ਡੇਰਾ ਬਾਬਾ ਜੈਮਲ ਸਿੰਘ ਨਾਂ ਦਾ ਕੋਈ ਪਿੰਡ ਨਹੀਂ ਸੀ।
ਜੀ
ਸਰਜੀਤ ਬਰਨਾਲਾ ਜਿਹੜਾ ਕਿ ਮੁੱਖ ਮੰਤਰੀ ਬਣਿਆ ਉੱਨੀ ਸੌ ਪਚਾਸੀ ਚ ਪੰਜਾਬ ਦਾ, ਤੇ ਉਸਨੇ
ਹੂੰ
ਡੇਰਾ ਬਿਆਸ ਨੂੰ ਦੋ ਪੰਚਾਇਤਾਂ ਦੀ ਜ਼ਮੀਨ ਬੱਤੀ ਸੌ ਤਿੰਨ ਕਨਾਲ ਦਸ ਮਰਲੇ, ਜਿਵੇਂ ਕਿ ਪਿੰਡ ਵੜੈਚ ਤੇ ਪਿੰਡ ਬਲਸਰਾਏ ਦੀ ਦੋਵਾਂ ਪਿੰਡਾਂ ਦੀ ਪੰਚਾਇਤੀ ਜ਼ਮੀਨ ਸਰਕਾਰੀ ਤੌਰ ਦੇ ਉੱਤੇ ਜਿਹੜੀ ਆ ਉਹ ਬੱਤੀ ਸੌ ਤਿੰਨ ਕਨਾਲ ਦਸ ਮਰਲੇ ਜ਼ਮੀਨ ਜਿਹੜੀ ਆ ਇਹਨੂੰ ਇਸ ਨੇ ਉੱਨੀ ਸੌ ਪਚਾਸੀ ਦੇ ਵਿੱਚ ਇਹ ਨਵਾਂ ਪਿੰਡ ਜਿਹੜਾ ਹੈ ਇਹ ਇਹਦਾ ਨਾਂ ਡੇਰਾ ਬਾਬਾ ਜੈਮਲ ਸਿੰਘ ਰੱਖ ਕੇ ਤੇ ਹੋਂਦ ਚ ਲਿਆਂਦਾ।
ਹਾਂ
ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਇੱਕ ਜਿਹੜਾ ਡੇਰਾ ਸੀ ਉਹਦੇ ਇੱਕ ਦੀਵਾਰ ਕੱਢੀ ਲਹਿੰਦੇ ਪਾਸੇ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ, ਕਰੀਬ ਅੱਸੀ ਵਰਗ ਕਿਲੋਮੀਟਰ ਜਿਹੜੀ ਜ਼ਮੀਨ ਹੈ ਉਹਦੇ ਤੇ ਇਹਨੇ ਕਬਜ਼ਾ ਕਰ ਲਿਆ। ਉਹਦੇ ਵਿੱਚੋਂ ਫਿਰ ਜਦੋਂ ਲੋਕਾਂ ਨੇ ਜ਼ਮੀਨ ਲੋਕਾਂ ਨੂੰ ਜ਼ਮੀਨ 'ਚ ਨਾ ਵੜਨ ਦਿੱਤਾ ਜ਼ਮੀਨ ਦੇ ਮਾਲਕਾਂ ਨੂੰ, ਤੇ ਕੁਝ ਜ਼ਮੀਨ ਇਹਨੇ ਕੌਡੀਆਂ ਦੇ ਭਾਅ ਖਰੀਦ ਲਈ ਤੇ ਅਜੇ ਵੀ ਲੋਕਾਂ ਦੀ ਜ਼ਮੀਨ ਇਹਦੇ ਡੇਰੇ ਵਾਲੇ ਪਾਸੇ ਮਾਲਕੀ ਜ਼ਮੀਨ ਅਜੇ ਵੀ ਆ, ਗੁਰਦੁਆਰਿਆਂ ਦੀ ਜ਼ਮੀਨ ਵੀ ਹੈਗੀ ਆ। ਸੋ ਇਸ ਬੰਦੇ ਨੇ ਦਰਿਆ ਦਾ ਜਿਹੜਾ ਸੱਜਾ ਪਾਸਾ ਸੀ ਉਹਨੂੰ ਪੂਰ ਕੇ ਤੇ ਖੱਬੇ ਪਾਸੇ ਵੱਲ ਨੂੰ ਧੱਕ ਦਿੱਤਾ, ਢਿਲਵਾਂ, ਮੱਡ ਬਤਾਲਾ, ਮੱਡ ਚੱਕੋਕੀ। ਹਜ਼ਾਰਾਂ ਏਕੜ ਜ਼ਮੀਨ ਇਹਨਾਂ ਤਿੰਨਾਂ ਪਿੰਡਾਂ ਦੀ ਜਿਹੜੀ ਆ ਉਹ ਦਰਿਆ ਬੁਰਦ ਕਰਕੇ ਤੇ ਉੱਤੇ ਦਰਿਆ ਉਸ ਪਾਸੇ ਨੂੰ ਧੱਕੀ ਜਾ ਰਿਹਾ ਤੇ ਪਿੱਛੇ ਪਿੱਛੇ ਇਹ ਕਬਜ਼ਾ ਕਰੀ ਜਾ ਰਿਹਾ, ਜਿਹਦੀਆਂ ਫੋਟੋਆਂ ਜਿਹੜੀਆਂ ਨੇ ਆ ਪਰਸੋਂ ਦੀ ਤੁਹਾਨੂੰ ਜਿਹੜਾ ਵਰਮੇ ਲੱਗੇ ਦੀ ਫੋਟੋ ਜਿਹੜੀ ਆ ਉਹ ਮੈਂ ਭੇਜ ਰਿਹਾ, ਉਹ ਤੁਸੀਂ ਵੇਖ ਸਕਦੇ ਹੋ।
ਹਾਂ
ਸੋ ਇਸ ਚੀਜ਼ ਨੂੰ ਲੈ ਕੇ ਤੇ ਫਿਰ ਮੇਰੇ ਵੱਲੋਂ ਹਾਈ ਦਰਖਾਸਤਾਂ ਦਿੱਤੀਆਂ ਗਈਆਂ, ਪ੍ਰਸ਼ਾਸਨ ਨੇ ਕੋਈ ਸੁਣਵਾਈ ਨਾ ਕੀਤੀ। ਫਿਰ ਕਈ ਕੇਸ ਹਾਈ ਕੋਰਟ 'ਚ ਪਾਏ। ਇਹਨਾਂ ਨੇ ਮਰਿਆ ਬੰਦਿਆਂ ਦੀਆਂ ਰਜਿਸਟਰੀਆਂ ਕਰਾਈਆਂ ਨੇ, ਪੰਚਾਇਤੀ ਜ਼ਮੀਨ ਦੀਆਂ ਰਜਿਸਟਰੀਆਂ ਕਰਾਈਆਂ ਨੇ, ਦੋ ਦੋ ਮਰਲੇ ਸ਼ਡਿਊਲ ਕਾਸਟਾਂ ਦੇ ਪਲਾਟਾਂ ਦੇ ਉੱਤੇ ਕਬਜ਼ਾ ਕੀਤਾ। ਉਹ ਅਸੀਂ ਜਿਹੜਾ ਘੱਟ ਗਿਣਤੀ ਕਮਿਸ਼ਨ ਚੇਅਰਮੈਨ ਹੈ ਉਹ ਪੰਜਾਬ ਤੋਂ ਲੈ ਕੇ ਤੇ ਦਿੱਲੀ ਤੱਕ ਉਹਦੇ ਤੱਕ ਪਹੁੰਚ ਕੀਤੀ, ਪਰ ਉਹਨਾਂ ਚੇਅਰਮੈਨ ਜਿਹੜੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ ਉਹ ਵੀ ਮਰੀ ਜ਼ਮੀਰ ਦੇ ਨਿਕਲੇ ਚੇਅਰਮੈਨ, ਉਹਨਾਂ ਨੇ ਘੱਟ ਗਿਣਤੀ ਜਿਹੜੇ ਸ਼ਡਿਊਲ ਕਾਸਟ ਸੀ ਉਹਨਾਂ ਦੇ ਪਲਾਟਾਂ ਦੀ ਕੋਈ ਗੱਲ ਜਿਹੜੀ ਆ ਉਹ ਨਹੀਂ ਕੀਤੀ। ਫਿਰ ਮਾਨਯੋਗ ਹਾਈ ਕੋਰਟ ਦੇ ਵਿੱਚ ਅਸੀਂ ਗਏ ਆ ਤੇ ਹਾਈ ਕੋਰਟ ਨੇ ਤੀਹ ਪੰਜ ਚੌਵੀ ਨੂੰ ਆਰਡਰ ਕੀਤੇ ਕਿ ਇਸ ਦਰਿਆ ਦੇ ਨਾਲ ਕੋਈ ਛੇੜਛਾੜ ਨਹੀਂ ਕਰ ਸਕਦਾ। ਗਿਆਰਾਂ ਇੱਕ ਤੋਂ ਲੈ ਕੇ ਗਿਆਰਾਂ ਤੱਕ ਜਿਸ ਤਰ੍ਹਾਂ ਪੰਜਾਬ ਸਰਕਾਰ, ਕੇਂਦਰ ਸਰਕਾਰ, ਵੱਖ-ਵੱਖ ਡਿਪਾਰਟਮੈਂਟ ਤੇ ਨੰਬਰ ਬਾਰਾਂ ਤੇ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਨੂੰ ਅਸੀਂ ਪਾਰਟੀ ਬਣਾਇਆ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਦੇ ਆਰਡਰਾਂ ਦੇ ਉੱਤੇ ਜਦੋਂ ਇਹਨਾਂ ਨੇ ਆਪਣੀ ਜਿਹੜੀ ਕਾਰਵਾਈ ਸੀ ਉਹ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਕੇ ਤੇ ਇਹ ਕੰਮ ਕਰਦੇ ਰਹੇ ਤੇ ਫਿਰ ਅਸੀਂ ਕੰਟੈਂਪਟ ਪਾਈ।
ਹਾਂ
ਕੰਟੈਂਪਟ ਦੇ ਸਬੰਧ ਵਿੱਚ ਜਿਹੜਾ ਸਕੱਤਰ ਹੈ ਕ੍ਰਿਸ਼ਨ ਕੁਮਾਰ, ਉਸ ਕ੍ਰਿਸ਼ਨ ਕੁਮਾਰ ਸਕੱਤਰ ਜਲ ਸਰੋਤ ਜਿਹੜਾ ਸਕੱਤਰ ਹੈ ਪੰਜਾਬ ਸਰਕਾਰ ਦਾ, ਉਹਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਜਿਹਦੇ ਚ ਐਸਡੀਐਮ ਭੁਲੱਥ, ਐਸਡੀਐਮ ਬਾਬਾ ਬਕਾਲਾ, ਡਰੇਨੇਜ ਵਿਭਾਗ ਤੇ ਮੈਨਿਊ ਵਿਭਾਗ ਅੰਮ੍ਰਿਤਸਰ ਤੇ ਕਪੂਰਥਲਾ, ਪੰਜ ਮੈਂਬਰੀ ਕਮੇਟੀ ਬਣਾਈ ਤੇ ਉਸ ਬਰੀ ਜ਼ਮੀਰ ਦੇ ਕਮੇਟੀ ਮੈਂਬਰਾਂ ਨੇ ਝੂਠ ਬੋਲਿਆ ਹਾਈ ਕੋਰਟ ਦੇ ਵਿੱਚ ਕਿ ਡੇਰੇ ਇਹਦੇ ਵਿੱਚ ਕੋਈ ਵੀ ਛੇੜਛਾੜ ਦਰਿਆ ਦੇ ਨਾਲ ਨਹੀਂ ਕੀਤੀ ਜਾ ਰਹੀ।
ਹੂੰ ਜੀ
ਡੇਰੇ ਨੇ ਖੁਦ ਐਫੀਡੇਵਿਟ ਦਿੱਤਾ ਕਿ ਅਸੀਂ ਜਿਹੜਾ ਇਹ ਦਰਿਆ ਦੇ ਨਾਲ ਕੋਈ ਛੇੜਛਾੜ ਨਹੀਂ ਕਰ ਰਹੇ ਤੇ ਬੰਨ ਬਣਾ ਰਹੇ। ਹੁਣ ਜੇ ਬੰਨ ਬਣਾ ਰਹੇ ਨੇ ਤੇ ਉਹ ਬੰਨ ਕਿਹਦੀ ਪਰਮਿਸ਼ਨ ਨਾਲ ਬਣਾ ਰਹੇ ਨੇ ਤੇ ਕਿੱਥੇ ਬਣਾ ਰਹੇ ਨੇ, ਕਿਹੜੀ ਜਗ੍ਹਾ ਤੇ ਬਣਾ ਰਹੇ ਨੇ, ਇਹਦਾ ਕੋਈ ਜਵਾਬ ਨਹੀਂ। ਲੇਕਿਨ ਅੱਜ ਵੀ ਇਹਨਾਂ ਦਾ ਉਹ ਕੰਮ ਜਾਰੀ ਆ, ਜਿਹਦੀਆਂ ਫੋਟੋਆਂ ਅਸੀਂ ਜਿਹੜੇ ਵਰਮੇ ਲੱਗੇ ਹੋਏ ਨੇ, ਇਹ ਕੀ ਕਰਦੇ ਨੇ ਕਿ ਡਰਮਾਂ ਦੇ ਉੱਤੇ ਜਿਹੜੀ ਆ ਪੈਪ ਰੱਖ ਕੇ ਤੇ ਲੈ ਜਾਂਦੇ ਨੇ। ਉਹ ਪੈਪ ਨੂੰ ਜਿਹੜਾ ਉਹਦੇ ਉੱਤੇ ਜਿਹੜਾ ਪੈਪ ਰੱਖੀ ਆ ਤੇ ਪੈਪ ਢਿੱਲ ਵਾਲੇ ਪਾਸੇ ਥੱਲੇ ਰੇਤੇ 'ਚ ਰੱਖੀ ਜਾਂਦੀ ਆ। ਉਹ ਵਰਮਾ ਜਿਹੜਾ ਰੇਤਾ ਖਿੱਚਦਾ ਹੈ, ਡੇਰੇ ਵਾਲੇ ਪਾਸੇ ਆ ਰਹੀ ਆ, ਉੱਤੋਂ ਮਿੱਟੀ ਦੀਆਂ ਢਿੱਗਾਂ ਡਿੱਗਦੀਆਂ ਨੇ ਤੇ ਉਹ ਮਿੱਟੀ ਦੀਆਂ ਢਿੱਗਾਂ ਖੁਰ ਕੇ ਤੇ ਫਿਰ ਬਿਆਸ ਪੁਲ ਤੋਂ ਅਗਲੇ ਪਾਸੇ ਜਾ ਕੇ ਤੇ ਦਰਿਆ ਦੇ ਵਿੱਚ ਜੰਮ ਰਹੀਆਂ ਨੇ। ਉਹਦੇ ਕਾਰਨ ਜਿਹੜਾ ਸੀ ਹਰੀਕਿਆਂ ਤੋਂ ਪਹਿਲਾਂ ਤੇ ਦਰਿਆ ਦੇ ਵਿੱਚ ਗੋਇੰਦਵਾਲ ਸਾਹਿਬ ਦਾ ਜਿਹੜਾ ਪੁਲ ਆ, ਉਸ ਪੁਲ ਦੇ ਕੋਲ ਮਿੱਟੀ ਜੰਮ ਕੇ ਉੱਤੇ ਮਿੱਟੀ ਦੇ ਉੱਤੇ ਸਰਕੰਡਾ ਪੈਦਾ ਹੋਇਆ। ਉਸ ਸਰਕੰਡੇ ਨਾਲ ਜਦੋਂ ਫਲੱਡ ਆਉਂਦੇ ਨੇ, ਡਾਫ ਲੱਗਦੀ ਆ ਤੇ ਫਿਰ ਪਾਣੀ ਜਿਹੜਾ ਦਰਿਆ ਚੋਂ ਓਵਰਫਲੋ ਹੋ ਕੇ ਤਰਨਤਾਰਨ ਤੇ ਸੁਲਤਾਨਪੁਰ ਲੋਧੀ ਇਹਨਾਂ ਇਲਾਕਿਆਂ ਨੂੰ ਮਾਰ ਕਰਦਾ। ਐਤਕੀ ਵੀ ਬੜੀ ਵੱਡੇ ਪੱਧਰ ਤੇ ਮਾਰ ਕੀਤੀ ਆ। ਸੋ ਇਸ ਡੇਰਾ ਮੁਖੀ ਵੱਲੋਂ ਏਡੇ ਵੱਡੇ ਪੱਧਰ ਦੇ ਉੱਤੇ ਦਰਿਆਵੀ ਜ਼ਮੀਨਾਂ ਜਿਹੜੀਆਂ ਨੇ ਉਹਨਾਂ ਨੂੰ ਹੜੱਪਣਾ, ਦਰਿਆ ਦੇ ਅੰਤਰ ਕਾਨੂੰਨ ਜਿਹੜੇ ਦਰਿਆ ਅੰਤਰਰਾਸ਼ਟਰੀ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਦਰਿਆ ਦੇ ਵਹਾਅ ਬਦਲਨੇ ਤੇ ਇਹ ਜ਼ਬਰਦਸਤੀ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨੇ, ਮਰਿਆਂ ਬੰਦਿਆਂ ਦੀਆਂ ਰਜਿਸਟਰੀਆਂ ਕਰਾਉਣੀਆਂ, ਪੰਚਾਇਤੀ ਜ਼ਮੀਨਾਂ ਦੀਆਂ ਰਜਿਸਟਰੀਆਂ ਕਰਾਉਣੀਆਂ ਤੇ ਇਸ ਤਰ੍ਹਾਂ ਜਿਹੜਾ ਉਹ ਲੋਕਾਂ ਦੇ ਜ਼ਮੀਨਾਂ ਤੇ ਕਬਜ਼ੇ ਕਰਨ ਵਾਲੇ ਦੇ ਡੇਰੇ ਦੇ ਉੱਤੇ ਐਮਐਲਏ ਮੰਤਰੀ ਤਾਂ ਕੋਈ ਖਾਸ ਗੱਲ ਨਹੀਂ ਹੈਗੀ, ਕਿਉਂਕਿ ਇਹਨਾਂ ਦੀ ਤਾਂ ਮਜਬੂਰੀ ਹੈ ਉੱਥੇ ਜਾਣਾ ਵੀ ਜੇ ਨਾ ਗਏ ਤੇ ਸਾਨੂੰ ਡੇਰੇ ਵਾਲੇ ਜਿਹੜੇ ਵੋਟਰ ਨੇ ਉਹਨਾਂ ਦੀਆਂ ਵੋਟਾਂ ਨਹੀਂ ਮਿਲਣੀਆਂ।
ਹਾਂ
ਲੇਕਿਨ ਇੱਥੇ ਮੰਤਰੀ ਵੀ, ਇੱਥੇ ਪ੍ਰਧਾਨ ਮੁੱਖ ਮੰਤਰੀ ਵੀ, ਪ੍ਰਧਾਨ ਮੰਤਰੀ ਵੀ, ਤੇ ਹੁਣ ਬਹੁਤ ਦੁੱਖ ਨਾਲ ਕਹਿਣਾ ਪਵੇਗਾ ਕਿ ਦੇਸ਼ ਦੀ ਜੋ ਰਾਸ਼ਟਰਪਤੀ ਹੈ ਦ੍ਰੋਪਦੀ ਮੁਰਮੂ, ਉਹ ਵੀ ਇੱਥੇ ਪਤਾ ਲੱਗਿਆ ਕਿ ਸਤਾਈ ਅਠਾਈ ਤੋਂ ਦੋ ਦਿਨ ਵਾਸਤੇ ਇੱਥੇ ਪੰਜਾਬ ਦੇ ਵਿੱਚ ਦੌਰੇ ਤੇ ਆ ਰਹੀ ਆ ਤੇ ਜਿਹੜਾ ਉਹਦਾ ਹਵਾਈ ਜਹਾਜ਼ ਹੈ ਉਹ ਲੈਂਡ ਕਰੇਗਾ ਡੇਰੇ ਦੇ ਅੰਦਰ, ਜੋ ਹਵਾਈ ਪਟੜੀ ਇਹਨਾਂ ਦੀ ਆਪਣੀ ਪਟੜੀ ਹੈ।
ਹਾਂ
ਹੁਣ ਜੇ ਰਾਸ਼ਟਰਪਤੀ ਵੀ ਇੱਥੇ ਆਉਂਦਾ ਤੇ ਅਫਸਰਾਂ ਦੇ ਤੇ ਪੱਲੇ ਪਹਿਲਾਂ ਹੀ ਕੱਖ ਨਹੀਂ, ਉਹ ਹਾਈ ਕੋਰਟ ਦੇ ਹੁਕਮਾਂ ਨੂੰ ਟਿੱਚ ਜਾਂਦੇ ਨੇ। ਤੇ ਜੇ ਇੱਥੇ ਰਾਸ਼ਟਰਪਤੀ ਵੀ ਆ ਗਿਆ ਤੇ ਫਿਰ ਜਿਹੜਾ ਲੋਕਾਂ ਦਾ ਹੌਸਲਾ, ਜਿਹੜੇ ਇਹਨਾਂ ਦੇ ਖਿਲਾਫ ਬੋਲਣਾ ਚਾਹੁੰਦੇ ਨੇ, ਉਹ ਇਸ ਕਰਕੇ ਨਹੀਂ ਬੋਲਦੇ ਵੀ ਸਾਡੀ ਸੁਣਵਾਈ ਨਹੀਂ ਕਿਤੇ ਹੋ ਰਹੀ, ਕਿਉਂਕਿ ਹਾਈ ਕੋਰਟ ਦੇ ਆਰਡਰਾਂ ਦੀ ਕੋਈ ਪਰਵਾਹ ਨਹੀਂ ਕੀਤੀ ਜਾਈ ਜਾ ਰਹੀ, ਕੰਟੈਂਪਟ ਪਾਈ ਆ ਉਹਦੀ ਕੋਈ ਪਰਵਾਹ ਨਹੀਂ ਕੀਤੀ ਜਾ ਰਹੀ। ਤੇ ਇੱਥੇ ਵੱਡੇ ਵੱਡੇ ਜਦੋਂ ਮਿਨਿਸਟਰ ਆਉਂਦੇ ਨੇ, ਪ੍ਰਧਾਨ ਮੰਤਰੀ ਤੱਕ ਇੱਥੇ ਆਉਂਦੇ ਆ, ਤੇ ਰਾਸ਼ਟਰਪਤੀ ਵੀ ਇੱਥੇ ਆਵੇ ਤੇ ਫਿਰ ਲੋਕਾਂ ਦੇ ਹੌਸਲੇ ਜਿਹੜੇ ਆ ਉਹ ਪਸਤ ਹੁੰਦੇ ਆ ਤੇ ਇਹਨਾਂ ਦਾ ਹੌਸਲਾ ਬੁਲੰਦ ਹੁੰਦਾ। ਜੇ ਇੱਥੇ ਇਹਨਾਂ ਦੇ ਡੇਰੇ ਤੇ ਰਾਸ਼ਟਰਪਤੀ ਆਉਂਦੀ ਆ ਤੇ ਇਹ ਬਹੁਤ ਮਤਲਬ ਕਿ ਇੱਕ ਦੁੱਖ ਵਾਲੀ ਗੱਲ ਆ ਤੇ ਵਿਚਾਰਨ ਵਾਲੀ ਗੱਲ ਆ ਵੀ ਇਹੋ ਜਿਹੇ ਮਗਰਮੱਛ, ਮੈਂ ਮਗਰਮੱਛ ਕਹੂੰਗਾ ਇਹਨੂੰ, ਵੀ ਇਹੋ ਜਿਹੇ ਮਗਰਮੱਛ ਅਖੌਤੀ ਧਾਰਮਿਕ ਡੇਰੇ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਹੜੱਪਣ ਵਾਲੇ ਨੇ, ਉਹਨਾਂ ਦੇ ਡੇਰਿਆਂ ਦੇ ਉੱਤੇ ਜੇ ਰਾਸ਼ਟਰਪਤੀ ਆਵੇਗਾ ਤੇ ਫਿਰ ਇਹ ਤੋਂ ਵੱਡੀ ਦੁੱਖ ਦੀ ਗੱਲ ਨਹੀਂ ਹੋ ਸਕਦੀ।